ਮਿਹਰਵਾਨ ਸਤਿਗੁਰੂ ਤਰਸਵਾਨ ਸਤਿਗੁਰੂ ਰਹਿਮਤਵਾਨ ਸਤਿਗੁਰੂ ਬਖਸ਼ਿਸ਼ਵਾਨ ਸਤਿਗੁਰੂ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਗਰੀਬਾਂ ਤੇ ਦੁਨੀਆ ਤੇ ਸੰਸਾਰ ਤੇ ਤਰਸ ਕਰਕੇ ਸ੍ਰੀ ਚੋਪਈ ਸਾਹਿਬ ਜੀ ਦੀ ਦਾਤ ਜੋ ਸਾਡੇ ਗਰੀਬਾਂ ਦੀ ਝੋਲੀ ਵਿੱਚ ਪਾਈ ਹੈ ਸ੍ਰੀ ਬਿਵੌਰ ਸਾਹਿਬ ਬੜੇ ਇਕਾਂਤ ਦੇ ਵਿੱਚ ਸਿੱਖਾਂ ਦੀ ਬੇਨਤੀ ਕਰਨ ਤੇ ਸ੍ਰੀ ਚਉਪਾਈ ਸਾਹਿਬ ਜੀ ਦੀ ਬਾਣੀ ਮਹਾਰਾਜ ਗੁਰੂ ਕਲਗੀ ਤਰਪਾਦਾ ਸਾਹਿਬ ਜੀ ਨੇ ਵਿਵੌਰ ਸਾਹਿਬ ਉਚਾਰਨ ਕਰਨਾ ਕੀਤਾ। ਉਹ ਮੈਂ ਤੇ ਸਤਿਗੁਰੂ ਮਹਾਰਾਜ ਜੀ ਦਾ ਕੋਟਾਨ ਕੋਟ ਸ਼ੁਕਰਾਨਾ ਕਰਦਾ ਹਾਂ। ਕਿ ਸ੍ਰੀ ਚੁਪਈ ਸਾਹਿਬ ਜੀ ਦੀ ਬਾਣੀ ਦੇ ਖੀਰ ਤੇ ਇੱਕ ਦੋਹਰਾ ਮਹਾਰਾਜ ਨੇ ਉਚਾਰਨ ਕੀਤਾ ਜਿਹਦੇ ਵਿੱਚ ਚੁਪਈ ਸਾਹਿਬ ਜੀ ਦੀ ਮਹਾਨਤਾ ਦੱਸੀ ਕਿਉਂਕਿ ਜਿਸ ਤਰ੍ਹਾਂ ਦਾ ਇਹ ਕਾਲ ਯੁਗ ਦਾ ਸਮਾਂ ਆ ਚੁੱਕਾ ਹੈ ਇਹੋ ਜਿਹੇ ਇਤਿਹਾਸਕਾਰ ਤੇ ਇਹੋ ਜੇ ਕਥਾਵਾਚਕ ਧਰਤੀ ਤੇ ਹੈਗੇ ਨੇ ਜਿਹੜੇ ਇਹ ਵੀ ਕਹਿੰਦੇ ਨੇ ਬਹੁਤੀ ਬਾਣੀ ਪੜ੍ਹ ਕੇ ਕੀ ਲੈਣਾ ਆਖੋ ਸਤਨਾਮ ਜਿਹੜੇ ਇੱਥੋਂ ਤੱਕ ਵੀ ਕਥਾ ਵਿਚਾਰ ਵਿੱਚ ਗੱਲ ਰੱਖਦੇ ਨੇ ਕਿ ਬਹੁਤੀ ਬਾਣੀ ਪੜਨ ਦੀ ਨਹੀਂ ਲੋੜ ਇਹ ਸ਼ੁਕਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਿਤਾ ਜੀ ਦਾ ਜਿਨਾਂ ਨੇ ਚਪਈ ਸਾਹਿਬ ਜੀ ਦੇ ਖੀਰ ਦੇ ਉੱਤੇ ਚਪਈ ਸਾਹਿਬ ਜੀ ਦੀ ਮਹਾਨਤਾ ਦੱਸਦੀ ਸਤਿਗੁਰ ਜਾਣੀ ਜਾਣ ਸੀ ਮਹਾਰਾਜ ਸੱਚੇ ਪਿਤਾ ਜੀ ਨੂੰ ਪਤਾ ਸੀ ਆਉਣ ਵਾਲਾ ਸਮਾਂ ਇੰਨੀ ਇੱਕ ਬੁੱਧੀ ਭ੍ਰਿਸ਼ਟ ਜਾਣੀ ਹੈ ਕਲਯੁਗ ਨੇ ਇਹ ਵੀ ਇੱਕ ਲੱਤ ਤੋੜ ਦੇਣੀ ਹੈ ਕਿ ਜਿਨ੍ਹਾਂ ਦਾ ਕੰਮ ਹੈ ਪ੍ਰਚਾਰ ਕਰਕੇ ਜੋੜਨਾ ਉਹ ਤੋੜਨ ਸ਼ੁਰੂ ਕਰ ਦੇਣੇ ਉਹ ਤੋੜਨਾ ਸ਼ੁਰੂ ਕਰ ਦਿੰਦਾ ਹੈ ਅੱਜ ਕੱਲ ਇੰਨੀ ਲਿਖਤ ਐਸੀ ਛਪਦੀ ਹੈ ਕਿ ਜਿਸ ਲਿਖਤ ਨੂੰ ਪੜ ਕੇ ਬਣੀ ਹੋਈ ਸ਼ਰਧਾ ਵੀ ਕਈ ਵਾਰੀ ਟੁੱਟ ਜਾਂਦੀ ਹੈ ਇਸ ਲਈ ਅੱਜ ਕੱਲ ਦੇ ਸਮੇਂ ਵਿੱਚ ਬૌਧਿਕ ਗਿਆਨ ਵਰਤਿਆ ਕਰੋ ਕਈ ਕੀਰਤਨ ਦਰਬਾਰਾਂ 'ਚ ਤੁਸੀਂ ਹਾਜ਼ਰੀ ਭਰਨੀ ਹੁੰਦੀ ਏ ਕਈ ਤਰ੍ਹਾਂ ਦੇ ਕਥਾਵਾਚਕ ਆਏ ਹੁੰਦੇ ਨੇ ਉਸ ਵੇਲੇ ਬੋਧਕ ਗਿਆਨ ਵਰਤੋ ਜੇ ਕੋਈ ਕਥਾਵਾਚਕ ਕਲਯੁਗ ਦੇ ਪ੍ਰਭਾਵ ਵੇਖ ਇਹੋ ਜੀ ਗੱਲ ਕਹਿ ਗਿਆ ਜਿਹੜੀ ਤੋੜ ਰਹੀ ਏ ਗੁਰੂ ਘਰ ਤੋਂ ਪਿੱਛੇ ਪਾ ਰਹੀ ਏ ਗੁਰੂ ਘਰ ਤੋਂ ਉਸ ਵੇਲੇ ਕਹਿੰਦੇ ਬੋਧਕ ਗਿਆਨ ਵਰਤ ਜਿਹੜੀ ਗੱਲ ਗੁਰੂ ਤੋਂ ਤੋੜਦੀ ਏ ਉਹਨੂੰ ਕੱਟ ਵੱਢ ਕੇ ਉੱਥੇ ਛੱਡ ਦੇ ਚੰਗੀ ਗੱਲ ਕਰ ਲੈ ਆਖੋ ਸਤ ਨਾਮ ਉਹ ਦੇ ਗਿਆ ਜੋ ਕੋਈ ਚੰਗੀ ਗੱਲ ਗੁਰੂ ਨੂੰ ਜੋੜਨ ਵਾਲੀ ਉਹ ਲੈ ਦੂਸਰੀ ਉੱਥੇ ਛੱਡ ਦੇ ਮੇਰੇ ਮਹਾਰਾਜ ਜੀ ਨੂੰ ਆਉਣ ਵਾਲਾ ਸਮਾਂ ਪਤਾ ਹੋਏਗਾ ਸੋਹਮਨੀ ਸਾਹਿਬ ਜੀ ਦੇ ਖੀਰ ਤੇ ਵੀ ਮਹਾਰਾਜ ਨੇ ਮਹਾਤਮ ਲਿਖਿਆ ਦੁਖ ਰੋਗ ਬਿਨ ਸੇ ਪੈ ਪਰਮ ਸਾਧ ਨਾਮ ਨਿਰਮਲ ਤਾਂ ਕੇ ਕਰਉ ਸਭ ਤੇ ਊਜ ਤਾਂ ਕੇ ਨਾਨਕ ਇਹ ਗੁਣ ਸੋਹਮਨੀ ਸ੍ਰੀ ਅਨੰਦ ਸਾਹਿਬ ਜੀ ਦੀ ਬਾਣੀ ਦੀ ਵੀ ਚਾਲੀ ਦੀ ਪੌੜੀ ਚ ਮਹਾਤਮ ਲਿਖਿਆ ਆਨੰਦ ਸੁਣੋ ਫੜ ਭਾਗੀ ਹੋ ਸਭ ਲੋ ਮਨੋਰ ਇਸੇ ਤਰ੍ਹਾਂ ਇਹ ਚੁਪਈ ਸਾਹਿਬ ਜੀ ਦੀ ਬਾਣੀ ਦੇ ਵਿੱਚ ਖੀਰ ਤੇ ਮਹਾਤਮ ਲਿਖਿਆ ਤੇ ਮਹਾਰਾਜ ਕਲਗੀਧਰ ਪਾਸ਼ਾ ਕਹਿੰਦੇ ਨੇ ਜਿਹੜਾ ਚੁਪਈ ਸਾਹਿਬ ਜੀ ਦੀ ਬਾਣੀ ਭਾਈ ਬੜੇ ਪ੍ਰੇਮ ਪਿਆਰ ਦੇ ਨਾਲ ਪੜ੍ਹੇਗਾ ਤੇ ਮਹਾਰਾਜ ਕਹਿੰਦੇ ਸੁਨੇ ਗੰਗ ਜੋ ਯਾਹੇ ਸੋ ਰਸਨਾ ਪਾਵੈ ਇੱਕ ਗੂੰਗੇ ਨੂੰ ਰਸਨਾ ਮਿਲ ਸਕਦੀ ਹੈ ਚਪਈ ਸਾਹਿਬ ਜੀ ਦੀ ਬਾਣੀ ਚ ਇਨੀ ਤਾਕਤ ਹੈ ਵੈਸੇ ਤੇ ਨੇਕਾਂ ਜਗਾ ਤੇ ਦਾਸ ਕੋਲ ਇਹ ਲਿਖਤਾ ਵੀ ਪਹੁੰਚੀ ਆ ਕਿ ਚਪਈ ਸਾਹਿਬ ਜੀ ਦੀ ਬਖਸ਼ਿਸ਼ ਦੇ ਨਾਲ ਕਈ ਗੂੰਗੇ ਬੱਚਿਆਂ ਨੇ ਸੰਗਤ ਵਿੱਚ ਜਕਾਰੇ ਛੱਡੇ ਉਸ ਵੇਲੇ ਜੋਸ਼ ਆਇਆ ਉਹ ਨਿਕਲ ਆਇਆ ਹੈ ਫਰ ਲੋਬਈ ਕਿਰਪਾ ਗੁਰੂ ਬਾਕੀ ਜਿਹੜੀ ਜਿੰਨੇ ਕੁ ਆਪਣੀ ਕਿਰਪਾ ਤੇ ਬਖਸ਼ਿਸ਼ ਗੁਰੂ ਪਾਤਸ਼ਾਹ ਨੇ ਸਾਨੂੰ ਸਿਰ ਤੇ ਹੱਥ ਰੱਖ ਕੇ ਬਖਸ਼ੀ ਹੈ ਅਨੇਕਾਂ ਜਗ੍ਹਾ ਤੇ ਅਸੀਂ ਟਰਾਈ ਕੀਤੀ ਹੈ ਇਹ ਕਿਸੇ ਮਾਂ ਨੇ ਆਖਿਆ ਨਾ ਕਿ ਮੇਰਾ ਬੱਚਾ 2.5 ਸਾਲ ਦਾ ਹੋ ਗਿਆ ਹੈ ਪਰ ਅਜੇ ਆ ਉ ਆ ਉ ਇਹੋ ਹੀ ਕਰਦਾ ਹੈ ਬੋਲਦਾ ਨਹੀਂ ਤੇ ਕਈ ਪੁਰਾਣੇ ਸਿਆਣੇ ਤੇ ਉਹਨਾਂ ਨੂੰ ਇਹ ਕਹਿੰਦੇ ਨੇ ਵੀ ਕਾਣੋਂ ਰੋਟੀ ਪਾ ਕੇ ਨਾ ਉਸ ਕਾਣ ਦੀ ਝੂਠੀ ਰੋਟੀ ਬੱਚੇ ਨੂੰ ਖਵਾਓ ਤੁਹਾਡਾ ਬੱਚਾ ਬੋਲਣ ਲੱਗ ਪਵੇ ਇਹ ਕਈ ਸਿਆਣਿਆਂ ਦੀ ਰਾਏ ਹੈ ਕਾਂ ਬੋਲਦਾ ਬਹੁਤ ਉਹਦਾ ਜੂਠਾ ਬੱਚੇ ਨੂੰ ਖਾ ਕਈ ਪੁਰਾਣੇ ਸਿਆਣੇ ਕਹਿੰਦੇ ਨੇ ਬਈ ਤਵਲੇ ਦਾ ਆਟਾ ਜਿਹੜਾ ਹੈ ਉਹਦਾ ਫੁਲਕਾ ਪਕਾ ਕੇ ਬੱਚੇ ਨੂੰ ਇਹ ਵਜਦਾ ਹਰ ਵੇਲੇ ਤੇ ਤੁਹਾਡਾ ਬੱਚਾ ਬੋਲੇਗਾ ਤਾਂ ਸੇ ਤੇ ਨਹੀਂ ਜਾਣਦਾ ਇਹ ਗੱਲ ਠੀਕ ਹੈ ਕਿ ਨਹੀਂ ਠੀਕ ਪਰ ਇਨੀ ਗੱਲ ਜਾਣਦਾ ਹੈ ਜਿੱਥੇ ਸਤਿਗੁਰ ਦੀ ਕਿਰਪਾ ਨਾਲ ਕੋਈ ਕੇਸ ਇਹੋ ਜਿਹਾ ਆਇਆ ਹੈ ਨਾ ਜੀ ਸਾਡਾ ਬੱਚਾ 2 2.5 ਸਾਲ ਦਾ ਹੋ ਗਿਆ ਜੇ ਆ ਉ ਕਰਦਾ ਗੱਲ ਨਹੀਂ ਕਰਦਾ ਮੰਮੀ ਨਹੀਂ ਬੁਲਾਉਂਦਾ ਪਾਪਾ ਨਹੀਂ ਬੁਲਾਉਂਦਾ ਗੱਲਬਾਤ ਨਹੀਂ ਕਰਦਾ ਤੇ ਉਸ ਮਾਂ ਨੂੰ ਜਦੋਂ ਇਹ ਕਹੀਦਾ ਨਾ ਕਿ ਕੌਲੀ 'ਚ ਜਲ ਰੱਖ ਕੇ ਤੇ ਚਪਈ ਸਬਜੀ ਦਾ ਇੱਕ ਪਾਠ ਕਰਕੇ ਬੱਚੇ ਨੂੰ ਜਲ ਪਿਆਇਆ ਕਰ ਫਿਰ ਉੱਥੇ ਤੁਹਾਨੂੰ ਗੱਲ ਦਸੀਏ ਤੇ ਫਿਰ ਇੰਜ ਲੱਗਦਾ ਵੀ ਜਿਵੇਂ ਜੋ ਕੁਝ ਵਰਤਦਾ ਹੈ ਗੋਂਗੇ ਨੂੰ ਰਸਨਾ ਆਖੋ ਸਤ ਨਹਾਵ ਚੰਦ ਦਿਨਾਂ ਦੇ ਵਿੱਚ ਜਦੋਂ ਬਖਸ਼ਿਸ਼ ਵਰਤਦੀ ਹੈ ਉਦੋਂ ਸੀਸ ਝੁਕਦਾ ਹੈ ਕਿ ਧੰਨ ਗੁਰੂ ਪਾਤਸ਼ਾਹ ਇਸ ਬਾਣੀ ਦੇ ਵਿੱਚ ਕੀ ਭਰਿਆ ਹੈ ਇਸ ਬਾਣੀ ਵਿੱਚ ਕੀ ਪਾਇਆ ਹੈ ਸੋਨੇ ਗੋਂਗ ਜੋ ਯਾਹੇ ਸੁਰਸਨਾ ਪਵ ਹੈ ਹੁਣ ਮੇਰੇ ਖਿਆਲ ਜਿੰਨੇ ਵੀ ਆਪ ਜੀ ਸੰਗਤ ਬੈਠੀ ਹੋ ਕਈਆਂ ਦੇ ਮਨ 'ਚ ਫੁਰਨਾ ਹੋਏਗਾ ਵੀ ਚੁਪਈ ਸਾਹਿਬ ਨਾਲ ਗੋਂਗੇ ਨੂੰ ਰਸਨਾ ਮਿਲਦੀ ਏ ਪਰ ਅਸੀਂ ਗੋਂਗੇ ਤੇ ਹੈ ਹੀ ਨਹੀਂ ਆਖੋ ਸਤਨਹਾਵ ਸਾਡੇ ਕੋਲ ਤੇ ਹੈ ਰਸਨਾ ਅਸੀਂ ਗੂੰਗੇ ਨਹੀਂ ਆ ਸਾਡੇ ਕੋ ਰਸਨਾ ਹੈਗੀ ਲੇਕਿਨ ਇੱਕ ਗੱਲ ਨੋਟ ਰੱਖਿਓ ਅਸੀਂ ਜਿੱਤਨੇ ਬੈਠੇ ਆ ਜੇ ਕਿਸੇ ਦੇ ਦਬਾਏ ਠਾਕੇ ਅਜੇ ਪੱਦਾ ਚੱਟੀ ਨਾਲ ਨਾਮ ਜਪਦੇ ਆ ਤੇ ਸਮਝ ਲੈਣਾ ਸਾਡੀ ਰਸਨਾ ਨਾਮ ਜਪਣ ਤੋਂ ਗੂੰਗੀ ਹੈ ਜੇ ਜੇ ਨਾਮ ਮਿੱਠਾ ਨਹੀਂ ਲੱਗਾ ਅਜੇ ਇੱਥੇ ਉਹ ਆਖਣ ਔਖਾ ਸੱਚ ਹੈ ਫਿਰ ਸਮਝ ਲੈਣਾ ਰਸਨਾ ਨਹੀਂ ਮਿਲਿਆ ਅਸੀਂ ਵੀ ਗੂੰਗੇ ਜਿੱਥੇ ਪਹੁੰਚ ਗਏ ਆ ਸੰਤ ਸੰਗ ਅੰਤਰ ਪ੍ਰਭ ਦੀਠਾ ਤੇ ਨਾਮ ਪ੍ਰਭੂ ਦਾ ਜੇ ਮਿੱਠਾ ਲੱਗਦਾ ਪਿਆ ਕਬੀਰ ਸੰਤੋਂ ਮੱਖਣ ਖਾਇਆ ਛਾਂਜ ਪੀਏ ਸੰਸਾਰ ਛਾਂਜ ਕਹਿੰਦੇ ਲੱਸੀ ਇਹਦੇ ਉਹੋ ਹੀ ਸਿਮਰਨ ਚੱਲ ਰਿਹਾ ਪਰ ਕਈ ਘੜੀ ਦੇਖਦੇ ਨੇ ਭੋਕ ਕਦੋਂ ਪਏਗਾ ਓਖੇ ਨੇ ਬੈਟਰੀ ਉਹਨਾਂ ਦੇ ਹਿੱਸੇ ਲੱਸੀ ਆ ਰਹੀ ਕਈਆਂ ਨੂੰ ਰਸਾ ਆ ਰਿਹਾ ਕਿ ਵਾਹਿਗੁਰੂ ਇੰਨੀ ਜਲਦੀ ਹਨੇਰਾ ਆਉਣ ਵਾਲਾ ਵਾਹਿਗੁਰੂ ਇਹ ਸਮਾਂ ਹੋਰ ਲੰਮਾ ਹੋ ਜਾਏ ਤੱਕ ਸਤਨਾਮ ਉਹ ਨਾ ਮਿੱਠਾ ਲੱਗ ਰਿਹਾ ਰਸਨਾ ਮਿਲ ਗਈ ਏ ਇਸ਼ਾਰਾ ਲੈਣਾ ਇਹ ਬਾਣੀ ਦੇ ਦੋ ਬੰਨੇ ਅਰਥ ਇਕ ਵਾਕਏ ਜਵਾਨ ਤੋਂ ਬੱਚਾ ਗੁੰਗਾ ਕੋਈ ਗੁੰਗਾ ਸੁਣੇ ਗੰਗਜੋ ਯਾ ਇਸ ਰਸਨਾ ਪਾਵੇ ਤੁਸੀਂ ਕਹੋਗੇ ਸਾਨੂੰ ਤੇ ਰਸਨਾ ਮਿਲੀ ਏ ਅਸੀਂ ਗੁੰਗੇ ਥੋੜੀ ਆ ਜਿਹਦੀ ਰਸਨਾ ਨੂੰ ਅਜੇ ਨਾਮ ਮਿੱਠਾ ਨਹੀਂ ਲੱਗਾ ਆਪਣੇ ਗੁਰੂ ਸਾਹਿਬ ਦੇ ਕਮਰੇ ਵਿੱਚ ਜਿਹੜਾ ਬੈਠੇ ਤੇ ਅੰਗੂਠੇ ਤੋਂ ਪੈਰ ਤੋਂ ਲੈ ਕੇ ਸਿਰ ਦੀ ਖੋਪੜੀ ਤੱਕ ਇੱਕ ਇੱਕ ਰੌਂ ਸਿਮਰਨ ਚ ਭਿੱਜ ਜੇ ਥਲੋਂ ਆਵਾਜ਼ ਪੈਂਦੀ ਹੋਵੇ ਘੜੀ ਕਹਿ ਰਹੀ ਹੋਵੇ ਸਮਾਂ ਹੋ ਗਿਆ ਦੁਕਾਨ ਦਾ ਤੇ ਤੁਹਾਡਾ ਚਿਤ ਨਾ ਕਰੇ ਉੱਠਣ ਤੇ ਸਮਝ ਲਓ ਮਿਲ ਗਈ ਰਸਨਾ ਓ ਮੱਖਣ ਐ ਅੰਦਰ ਚੱਲ ਰਿਹਾ ਨਾਮ ਆਖੋ ਸਤਨਾਮ ਇਹੋ ਜਿਹਾ ਗੁਰਮੁਖ ਜਿਹੜਾ ਇੱਕ ਵਾਰੀ ਵਾਹਿਗੁਰੂ ਕਈ ਲੱਖਾਂ ਵਾਰੀ ਉਹਦਾ ਵਾਹਿਗੁਰੂ ਦਾ ਮਾਤਮ ਬਣ ਰਿਹਾ ਹੈ। ਸਰੀਰ 'ਚ ਨਾਮ ਚੱਲ ਰਿਹਾ ਹੈ। ਇਸ਼ਾਰਾ ਲੈਣਾ ਤੁਹਾਡੇ ਚੋਂ ਹੀ ਕੋਈ ਕਿਸੇ ਬੀਬੀ ਨੂੰ ਕਿਸੇ ਸਤਿਪੁਰਸ਼ ਨੇ ਕਿਹਾ ਬੇਟਾ ਫਲਾਣਾ ਦੁੱਖ ਹੈ ਜੀ ਹਾਂ ਅੱਛਾ 40 ਦਿਨ ਪੰਜ ਪਾਠ ਜਪਜੀਤ ਸਾਹਿਬ ਰੋਜ਼ ਕਰਨੇ ਇਸ਼ਾਰਾ ਲੈਣਾ ਅੱਜ 37ਵਾਂ ਦਿਨ ਹੈ ਤੇ ਆਪਣੀ ਸਹੇਲੀ ਨੂੰ ਕਹਿੰਦੀ ਏ ਦੂਜੇ ਨੂੰ ਕਹਿੰਦੀ ਏ ਬਸ ਤਿੰਨ ਦਿਨ ਰਹਿ ਗਏ ਨੇ ਪੰਜ ਬਾਠ ਰੋਜ਼ ਦੇ ਕਹੇ ਨੇ ਜਪਜੀ ਸਾਹਿਬ ਦੇ ਬਸ ਤਿੰਨ ਦਿਨ ਰਹਿ ਗਏ ਆ ਫਿਰ ਮੈਨੂੰ ਨਹੀਂ ਕਰਨੇ ਪੈਣਾ ਹਕ ਸਤਨਾਮ ਬਸ ਦਿਨ ਦਿਨ ਰਹਿ ਗਏ ਸਮਝ ਲੈਣਾ ਅਜੇ ਦਵਾ ਏਡ ਪਤਾ ਚੱਟੀ ਏਡ ਇਹਦਾ ਵੀ ਭਲਾ ਪਰ ਸਮਝ ਲੈਣਾ ਅਜੇ ਰਸਨਾ ਨਹੀਂ ਮਿਲੀ ਅਜੇ ਇੱਕ ਦਿਨਾਂ ਦੀ ਗਿਣਤੀ ਚ ਅਜੇ ਰਸਨਾ ਨਹੀਂ ਮਿਲੀ ਕੇ ਨਾਮ ਮਿੱਠਾ ਲਗਣ ਲੱਗ ਪਵੇ ਗੁਰੂ ਕਲਗੀ ਧਰਪਾਤਸ਼ਾਹ ਕਹਿੰਦੇ ਨੇ ਜਿਦੀ ਰਸਨਾ ਨੂੰ ਨਾਮ ਅਜੇ ਮਿੱਠਾ ਨਹੀਂ ਲੱਗਾ ਜਿਹਦੇ ਅੰਦਰ ਬਾਣੀ ਨਹੀਂ ਚੱਲੀ ਜਿਨੂੰ ਨਾਮ ਅਜੇ ਗਿਣਤੀ ਮਿੰਤੀ ਦੇ ਦਿਨਾਂ ਵਿੱਚ ਬਿਤਾ ਰਿਹਾ ਕਦੋਂ ਦਿਨ ਮੁਕਣਗੇ ਪੰਜ ਪਾੜ ਜਿਹੜੇ ਰੋਜ਼ ਦੇ ਫੁਲਾਣੇ ਕਹੇ ਨੇ ਧੰਨ ਗੁਰੂ ਕਲਗੀ ਧਰਪਾਤਸ਼ਾਹ ਕਹਿੰਦੇ ਜੇ ਕੋਈ ਚੁਪਈ ਸਾਹਿਬ ਜੀ ਦੇ ਪਾਠ ਸ਼ਰਧਾ ਭਾਵਨਾ ਨਾਲ ਬੈਨ ਲਾ ਕੇ ਕਰੇ ਉਹਦੀ ਰਸਨਾ ਨੂੰ ਇੱਕ ਦਿਨ ਨਾਮ ਮਿੱਠਾ ਲੱਗਣ ਲੱਗ ਪੈਂਦਾ ਆਖੋ ਸਤ ਨਾਮ ਸੁਣੇ ਗੂੰਜੋ ਯਾਹੇ ਸੋ ਰਸਨਾ ਪਾਵਈ ਇਹ ਸਾਰੇ ਪਾਇਓ ਚਾਤੀ ਜੇ ਜੇ ਨਾਮ ਮਿੱਠਾ ਨਹੀਂ ਲੱਗਾ ਇਹ ਨਾਮ ਨਹੀਂ ਚੱਲਿਆ ਤੇ ਮਹਾਰਾਜ ਚਪਈ ਸਾਹਿਬ ਜੀ ਦੀ ਬਖਸ਼ਿਸ਼ ਕਹਿੰਦੇ ਕਹਿੰਦੇ ਇਹਦੇ ਸਦਕਾ ਤੇਰੇ ਅੰਦਰ ਨਾਮ ਚੱਲ ਸਕਦਾ ਹੈ ਤੈਨੂੰ ਰਸਨਾ ਮਿਲ ਸਕਦੀ ਏ ਤੈਨੂੰ ਨਾਮ ਮਿੱਠਾ ਲੱਗ ਸਕਦਾ